ਸੀਸੀਟੀਵੀ 'ਚ ਕੈਦ ਇਹ ਤਸਵੀਰਾਂ ਬਰਨਾਲਾ ਜ਼ਿਲ੍ਹੇ ਦੇ ਕਸਬਾ ਤਪਾ ਮੰਡੀ ਦੀਆਂ ਨੇ, ਜਿੱਥੇ ਛੱਬੀ ਜਨਵਰੀ ਮੌਕੇ ਛੇ ਨੌਜਵਾਨਾਂ ਨੇ ਗਨ ਹਾਊਸ 'ਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ। ਤਸਵੀਰਾਂ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਸੁਨਸਾਨ ਗਲੀ ਵਿੱਚ ਕੁੱਤੇ ਭੌਂਕਦੇ ਦਿਖਾਈ ਦੇ ਰਹੇ ਨੇ, ਜਿਸ ਤੋਂ ਕੁਝ ਸਮੇਂ ਬਾਅਦ ਇੱਕ ਵਿਅਕਤੀ ਦੁਕਾਨ ਵਿੱਚੋਂ ਦੀ ਉੱਪਰ ਨੂੰ ਨਿਕਲਦਾ ਦਿਖਾਈ ਦਿੰਦਾ ਏ। ਇਸ ਦੇ ਕੁਝ ਹੀ ਸਕਿੰਟਾਂ ਬਾਅਦ ਦੋ ਮੋਟਰਸਾਈਕਲ ਸਵਾਰ ਗਲੀ 'ਚ ਆਉਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਮੋਟਰਸਾਈਕਲ ਤੋਂ ਉਤਰਦਾ ਹੈ ਅਤੇ ਦੁਕਾਨ ਵਿੱਚ ਵੜੇ ਵਿਅਕਤੀਆਂ ਕੋਲ ਆ ਜਾਂਦਾ ਏ। ਦੁਕਾਨ ਅੰਦਰ ਵੜੇ ਵਿਅਕਤੀ ਉਸ ਨੂੰ ਬੰਦੂਕਾਂ ਨਾਲ ਭਰਿਆ ਥੈਲਾ ਫੜਾਉਂਦੇ ਨੇ। ਇਸ ਤੋਂ ਬਾਅਦ ਕੋਲ ਆਇਆ ਦੂਜਾ ਨੌਜਵਾਨ ਬੰਦੂਕਾਂ ਨਾਲ ਭਰਿਆ ਥੈਲਾ ਫੜ ਕੇ ਮੋਟਰਸਾਈਕਲ ਉੱਤੇ ਬੈਠ ਜਾਂਦਾ ਏ। ਇੱਕ ਇੱਕ ਕਰਕੇ ਸਾਰੇ ਗੰਨਾਂ ਨਾਲ ਭਰੇ ਥੈਲੇ ਦੁਕਾਨ ਤੋਂ ਬਾਹਰ ਸਿੱਟ ਦਿੰਦੇ ਨੇ, ਜਿਨ੍ਹਾਂ ਵਿੱਚੋਂ ਇੱਕ ਹੋਰ ਨੌਜਵਾਨ ਆ ਕੇ ਦੂਜੇ ਮੋਟਰਸਾਈਕਲ ਤੇ ਬੈਠ ਜਾਂਦਾ ਹੈ। ਇਸ ਤੋਂ ਬਾਅਦ ਤੀਜਾ, ਫਿਰ ਚੌਥਾ, ਪੰਜਵਾਂ, ਇੱਕ ਇੱਕ ਕਰਕੇ ਛੇ ਨੌਜਵਾਨ ਉੱਥੇ ਇਕੱਠੇ ਹੋ ਜਾਂਦੇ ਨੇ ਅਤੇ ਬੰਦੂਕਾਂ ਨਾਲ ਭਰੇ ਥੈਲੇ ਲੈ ਕੇ ਫਰਾਰ ਹੋ ਜਾਂਦੇ ਨੇ। ਮਿਲੀ ਜਾਣਕਾਰੀ ਮੁਤਾਬਕ ਚੋਰਾਂ ਵੱਲੋਂ ਪਹਿਲਾਂ ਗਨ ਹਾਊਸ ਦੇ ਨਾਲ ਬਣੀ ਮੋਟਰਸਾਈਕਲ ਰਿਪੇਅਰ ਦੀ ਦੁਕਾਨ ਅੰਦਰ ਛੱਤ ਦੇ ਰਸਤੇ ਦਾਖਲ ਹੋਏ ਅਤੇ ਫਿਰ ਉਸ ਦੁਕਾਨ ਵਿੱਚੋਂ ਪਾੜ ਲਗਾ ਕੇ ਉਹ ਗਨ ਹਾਊਸ ਵਿੱਚ ਦਾਖਲ ਹੋਏ, ਜਿੱਥੋਂ ਵੱਖ-ਵੱਖ ਕਿਸਮ ਦੇ ਕੁੱਲ ਚੌਦਾਂ ਹਥਿਆਰ, ਤਕਰੀਬਨ ਤਿੰਨ ਸੌ ਰੌਂਦ ਅਤੇ ਡੇਢ ਲੱਖ ਰੁਪਏ ਦੇ ਨਾਲ-ਨਾਲ ਜਾਂਦੇ ਹੋਏ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਲੈ ਗਏ। ਘਟਨਾ ਤੋਂ ਬਾਅਦ ਪੀੜਤ ਦੁਕਾਨਦਾਰ ਕਾਨੂੰਨ ਕੋਲੋਂ ਇਨਸਾਫ ਦੀ ਮੰਗ ਕਰ ਰਿਹਾ ਹੈ।
ਸੁਬਾਹ ਮੈਂ ਰੈਡੀ ਹੋ ਰਿਹਾ ਸੀ ਆਉਣ ਵਾਸਤੇ ਦੁਕਾਨ ਤੇ, ਤੇ ਉਹ ਮੇਰੇ ਗੁਆਂਢੀਆਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਵੀ ਐਂ ਕਰਕੇ ਵੀ।
ਜਦੋਂ ਮੈਂ ਆ ਕੇ ਦੇਖਿਆ, ਸਾਰਾ ਕੁਝ ਖਿਲਰਿਆ ਪਿਆ ਸੀਗਾ ਉੱਧਰ। ਮੈਂ ਸਟਾਕ ਰੂਮ ਚੈੱਕ ਕੀਤਾ, ਸਟਾਕ ਰੂਮ ਵੀ ਸਾਰਾ ਖਿਲਰਿਆ ਪਿਆ ਸੀਗਾ ਜੀ। ਜਦੋਂ ਮੈਨੂੰ ਪਤਾ ਲੱਗਿਆ ਵੀ ਸਾਰਾ ਮਾਲ ਹਿੱਲ ਚੁਲ ਹੋਈ ਵੀ ਹੈ ਜੀ। ਵੈਸੇ ਮੈਂ ਅਕਾਊਂਟਿੰਗ ਕੀਤੀ ਨਹੀਂ ਅਜੇ, ਉਹ ਸਟਾਕ ਰਜਿਸਟਰ ਤੋਂ ਪਤਾ ਲੱਗੂ ਮੈਚ ਕਰਕੇ ਵੀ ਕਿਹੜਾ ਕਿਹੜਾ ਮਾਲ ਚੱਕਿਆ ਗਿਆ ਤੇ ਕਿਹੜਾ ਕਿਹੜਾ ਰਹਿ ਗਿਆ ਮੇਰੇ ਕੋਲ।
ਅਹ ਮੋ- ਮੋਟਾ ਅੰਦਾਜ਼ਾ ਕਿੰਨੀ ਕੁ ਰਫਲਾਂ ਜੀ, ਕਿੰਨੇ ਕਾਰਤੂਸ?
ਵੀ ਮੰਨ ਕੇ ਚੱਲੋ ਵੀ ਸੌ ਦੋ ਸੌ ਕਾਰਤੂਸ ਅੰਦਾਜ਼ਾ ਜੀ, ਅਜੇ ਕੋਈ ਦੇਖਿਆ ਨਹੀਂ ਮੈਂ। ਸਟਾਕ ਰਜਿਸਟਰ ਨਾਲ ਮੈਚ ਕਰਕੇ ਪਤਾ ਲੱਗਦਾ ਵੀ ਕਿਹਦਾ ਅਸਲਾ ਇੱਥੇ ਪਿਆ, ਕਿਹਦਾ ਵਾਪਸ ਦਿੱਤਾ ਗਿਆ। ਪਬਲਿਕ ਦਾ ਹੀ ਅਸਲਾ ਸੀਗਾ ਮੰਨ ਲਓ ਜੇ।
ਰਫ।
ਮਤਲਬ ਕਿ ਇਹਨਾਂ ਨੇ ਮੈਨੂੰ ਐਂਟਰੀ ਹੋਣ ਨਹੀਂ ਦਿੱਤਾ ਅੰਦਰ, ਉਹ ਕਹਿੰਦੇ ਬਾਅਦ ਚ ਮੈਚ ਕਰਕੇ ਉੱਥੋਂ ਪੁੱਛਾਂਗੇ ਕੀ ਕੁਛ ਆ, ਅਸੀਂ ਉਹ ਦੱਸਾਂਗੇ ਉਵੇਂ।
ਉਧਰ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਨਾਇਬ ਆਰਮਸ ਡੀਲਰ ਦੀ ਸ਼ਾਪ ਹੈ ਜੀ, ਉਹਦੇ ਤੋਂ ਬਾਰਾਂ ਬੋਰ ਦੀਆਂ ਗਨ ਚੋਰੀ ਹੋਈਆਂ ਤੇ ਉਹਨਾਂ ਨੂੰ ਹੁਣ ਪੁਲਿਸ ਪਾਰਟੀਆਂ ਅਲੱਗ-ਅਲੱਗ ਲੱਗ ਰਹੀਆਂ ਤੇ ਅ, ਛੇਤੀ ਲੱਭ ਲਾਂਗੇ ਉਹਨਾਂ ਨੂੰ। ਇਹ ਚੌਦਾਂ ਗਨਜ਼ ਨੇ ਡਬਲ ਬੈਰਲ ਦੀਆਂ ਤੇ ਉਹ ਚੋਰੀ ਹੋਈਆਂ। ਵੈਸੇ ਇੱਥੇ ਪਚਵੰਜਾ ਸੱਠ ਅਸਲੇ ਪਏ ਸੀ, ਰਿਵਾਲਵਰ ਵੀ, ਪਿਸਟਲ ਵੀ ਪਏ ਸੀ, ਪਰ ਚੌਦਾਂ ਅਸਲੇ ਚੋਰੀ ਹੋਏ ਆ।
ਤੇ ਕਾਰਤੂਸ ਕਿੰਨੇ ਜੀ?
ਦੋ ਸੌ ਅਠਾਨਵੇਂ ਕਾਰਤੂਸ ਚੋਰੀ। ਉਹ ਸਾਰਾ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਜੇ ਉਹਦੇ ਪਰ ਕੁਛ ਨਹੀਂ।
ਸਰ, ਇਹ ਮਤਲਬ ਕਿ ਚੋਰਾਂ ਨੇ ਚੋਰੀ ਕਿਵੇਂ ਕੀਤੀ ਸੀ ਦੁਕਾਨ 'ਚ? ਕੀ ਪਾੜ ਕੇ?
ਪਾੜ ਲਾ ਕੇ ਕੀਤੇ।
ਤੇ ਆਹ ਹੁਣ ਪੁਲਿਸ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਪੁਲਿਸ ਪਾਰਟੀ ਨੇ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਸਾਰੀਆਂ, ਜਿਵੇਂ ਸਾਡੇ ਸੀਨੀਅਰਸ ਦੀਆਂ ਡਾਇਰੈਕਸ਼ਨ ਸੀ ਜਾਂ ਸਾਡੇ ਆਪਦੇ ਤਜਰਬੇ ਮੁਤਾਬਕ ਸਾਰੀਆਂ ਪੁਲਿਸ ਪਾਰਟੀਆਂ ਦੀਆਂ ਟੀਮਾਂ ਬਣਾ ਦਿੱਤੀਆਂ, ਅਲੱਗ-ਅਲੱਗ ਕੰਮ ਦੇ ਤੇ ਤੇ ਟਰੇਸ ਆਊਟ ਕਰਾਂਗੇ। ਨੈਚੁਰਲੀ ਕ੍ਰਿਮੀਨਲਸ ਦਾ ਹੀ ਤਾਂ ਹੱਥ ਹੋਣਾ ਜੀ, ਤੇ ਉਹਨਾਂ ਦੀ ਵੀ ਪੂਰੀ ਛਾਨਬੀਨ ਹੋਏਗੀ।
ਦੱਸ ਦਈਏ ਕਿ ਇਹ ਘਟਨਾ ਉਦੋਂ ਵਾਪਰੀ ਜਦੋਂ ਗਣਤੰਤਰ ਦਿਹਾੜੇ ਮੌਕੇ ਪੁਲਿਸ ਪ੍ਰਸ਼ਾਸਨ ਚੌਕਸ ਸੀ ਤੇ ਚੋਰ ਸ਼ਰੇਆਮ ਵਾਰਦਾਤ ਨੂੰ ਅੰਜਾਮ ਦੇ ਗਏ, ਜਿਸ ਨੂੰ ਦੇਖਦਿਆਂ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਉੱਠਣਾ ਲਾਜ਼ਮੀ ਹੈ। Bureau report, D five channel Punjabi.